ਕੈਨੇਡੀਅਨ ਪੁਲਿਸ ਤੇ ਪ੍ਰਵਾਸੀ ਸਹਾਇਤਾ ਸਮੂਹ ਰਾਸ਼ਟਰਪਤੀ ਚੁਣੇ ਹੋਏ ਡੋਨਲਡ ਟਰੰਪ ਦੇ ਸੰਯੁਕਤ ਰਾਜ ਅਮਰੀਕਾ ਤੋਂ ਭੱਜਣ ਵਾਲੇ ਪਨਾਹ ਮੰਗਣ ਵਾਲਿਆਂ ਦੀ ਆਮਦ ਦੇ ਲਈ ਤਿਆਰ ਨੇ। ਉਸੇ ਸਮੇਂ ਕੈਨੇਡਾ ਰਿਕਾਰਡ ਗਿਣਤੀ ਦੇ ਵਿੱਚ ਸ਼ਰਨਾਰਥੀ ਦਾਅਵੇਦਾਰਾਂ ਦੇ ਨਾਲ ਨਜਿੱਠਦਾ ਹੈ ਤੇ ਘੱਟ ਪ੍ਰਵਾਸੀਆਂ ਨੂੰ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਸਾਬਕਾ ਤੇ ਹੁਣ ਭਵਿੱਖ ਦੇ ਅਮਰੀਕੀ ਰਾਸ਼ਟਰਪਤੀ ਜਿਹੜੇ ਨੇ, ਉਹ ਅਮਰੀਕੀ ਇਤਿਹਾਸ ਦੇ ਵਿੱਚ ਸਭ ਤੋਂ ਵੱਡੇ ਦੇਸ਼ ਨਿਕਾਲੇ ਨੂੰ ਲਾਗੂ ਕਰਨ ਦੇ ਵਾਅਦੇ ਦੇ ਹਿੱਸੇ ਦੇ ਵਜੋਂ ਇਸ ਹਫ਼ਤੇ ਸੱਤਾ ਦੇ ਵਿੱਚ ਆਏ ਨੇ। ਆਰਸੀਐਮਪੀ ਸਾਰਜੈਂਟ ਚਾਰਲਸ ਨੇ ਕਿਹਾ ਹੈ ਕਿ ਕੈਨੇਡੀਅਨ ਪੁਲਿਸ ਮਹੀਨਿਆਂ ਤੋਂ ਤਿਆਰੀ ਕਰ ਰਹੀ ਹੈ। ਉਹਨਾਂ ਕਿਹਾ ਹੈ ਕਿ ਸਾਨੂੰ ਕੁਝ ਮਹੀਨੇ ਪਹਿਲਾਂ ਪਤਾ ਸੀ ਕਿ ਸਾਨੂੰ ਇੱਕ ਅਚਨਚੇਤੀ ਯੋਜਨਾ ਤਿਆਰ ਕਰਨੀ ਸ਼ੁਰੂ ਕਰਨੀ ਪਵੇਗੀ, ਕਿਉਂਕਿ ਜੇਕਰ ਉਹ ਸੱਤਾ ਦੇ ਵਿੱਚ ਆਉਂਦੇ ਨੇ, ਜੋ ਹੁਣ ਉਹ ਕੁਝ ਮਹੀਨਿਆਂ ਦੇ ਵਿੱਚ ਕਰਨਗੇ, ਤਾਂ ਇਹ ਕਿਊਬਿਕ ਤੇ ਕੈਨੇਡਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸ ਤੇ ਅਨਿਯਮਤ ਪ੍ਰਵਾਸ ਨੂੰ ਵਧਾ ਸਕਦਾ ਹੈ। ਸਭ ਤੋਂ ਮਾੜੀ ਸਥਿਤੀ ਇਹ ਹੋਵੇਗੀ ਕਿ ਲੋਕ ਖੇਤਰ ਤੇ ਹਰ ਜਗ੍ਹਾ ਵੱਡੀ ਗਿਣਤੀ ਦੇ ਵਿੱਚ ਲੰਘ ਰਹੇ ਨੇ। ਮੰਨ ਲਵੋ ਕਿ ਸਾਡੇ ਕੋਲ ਹਰ ਰੋਜ਼ 100 ਲੋਕ ਸਰਹੱਦ ਪਾਰ ਤੋਂ ਦਾਖਲ ਹੁੰਦੇ ਸਨ, ਫਿਰ ਇਹ ਮੁਸ਼ਕਲ ਹੋਣ ਵਾਲਾ ਹੈ, ਕਿਉਂਕਿ ਸਾਡਾ ਅਫਸਰਾਂ ਨੂੰ ਅਸਲ ਦੇ ਵਿੱਚ ਜਿਹੜਾ ਉਹ ਸਾਰਿਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਵੱਡੀ ਦੂਰੀ ਤੈਅ ਕਰਨੀ ਪਵੇਗੀ। ਜਦੋਂ ਟਰੰਪ ਪਹਿਲੀ ਵਾਰ 2017 ਦੇ ਵਿੱਚ ਸੱਤਾ ਦੇ ਵਿੱਚ ਆਏ ਸੀ, ਤਾਂ ਹਜ਼ਾਰਾਂ ਸ਼ਰਨ ਮੰਗਣ ਵਾਲੇ ਸ਼ਰਨਾਰਥੀ ਦਾਅਵਿਆਂ ਦਾਇਰ ਕਰਨ ਦੇ ਲਈ ਰਸਮੀ ਸਰਹੱਦੀ ਲਾਂਘਿਆਂ ਦੇ ਵਿੱਚ ਦਾਖਲ ਹੋਏ। ਕਿਊਬਿਕ ਨਿਊਯਾਰਕ ਸਰਹੱਦ ਦੇ ਨੇੜੇ ਰੈਕਸਮ ਰੋਡ ਤੇ ਬਹੁਤ ਜ਼ਿਆਦਾ ਵਸੋਂ ਸੀ। ਪੁਲਿਸ ਹਾਈ ਅਲਰਟ ਤੇ ਹੈ। ਸਰਹੱਦ ਤੇ ਗਸ਼ਤ ਕਰਨ ਦੇ ਲਈ ਵਾਧੂ ਸਰੋਤ ਤਾਇਨਾਤ ਕਰਨ ਦੇ ਲਈ ਤਿਆਰੀ ਕੀਤੀ ਗਈ ਹੈ। ਇਸ ਤੇ ਨਿਰਭਰ ਕਰਦੇ ਆ ਕਿ ਕੀ ਹੁੰਦਾ ਹੈ, ਇਸ ਦਾ ਮਤਲਬ ਸੈਂਕੜੇ ਜਿਹੜੇ ਹੋਰ ਅਧਿਕਾਰੀ ਉਹ ਉੱਥੇ ਤਾਇਨਾਤ ਹੋ ਸਕਦੇ ਨੇ। ਇਸ ਦਾ ਇਹ ਵੀ ਮਤਲਬ ਹੈ ਕਿ ਕਰੂਜ਼ਰ, ਜਿਹੜੇ ਚਾਰਟਰਿੰਗਸ, ਬੱਸਾਂ, ਟ੍ਰੇਲਰ ਬਣਾਉਣਾ ਤੇ ਜ਼ਮੀਨ ਕਿਰਾਏ ਤੇ ਦੇਣਾ ਵੀ ਸ਼ਾਮਿਲ ਹੋ ਸਕਦਾ ਹੈ। ਇਸ ਸਮੇਂ ਸਾਰਿਆਂ ਦੀਆਂ ਨਜ਼ਰਾਂ ਸਰਹੱਦ ਤੇ ਟਿਕੀਆਂ ਹੋਈਆਂ ਨੇ ਤੇ ਸ਼ਾਇਦ ਅਗਲੇ ਆਉਣ ਵਾਲੇ ਹਫ਼ਤਿਆਂ ਦੇ ਲਈ ਅਲਰਟ ਤੇ ਵੀ ਰਹਿਣਗੇ। ਉਧਰ ਇਮੀਗ੍ਰੇਸ਼ਨ ਤੇ ਰਿਫਿਊਜੀ ਬੋਰਡ ਦੇ ਅੰਕੜਿਆਂ ਦੇ ਅਨੁਸਾਰ ਰਿਕਾਰਡ ਤੇ ਸਭ ਤੋਂ ਵੱਧ ਮਹੀਨਾਵਾਰ ਮਾਹਰਾਂ ਨੇ ਦੱਸਿਆ ਹੈ ਕਿ ਕੈਨੇਡਾ ਪਹਿਲਾਂ ਹੀ ਸ਼ਰਨਾਰਥੀ ਦਾਅਵੇਦਾਰਾਂ ਦੀ ਰਿਕਾਰਡ ਗਿਣਤੀ ਦੇ ਨਾਲ ਨਜਿੱਠ ਰਿਹਾ ਹੈ। ਜੁਲਾਈ ਦੇ ਵਿੱਚ ਲਗਭਗ 20,000 ਲੋਕਾਂ ਨੇ ਸ਼ਰਨਾਰਥੀ ਦਾਅਵੇ ਦਾਇਰ ਕੀਤੇ ਨੇ। ਸਤੰਬਰ ਦੇ ਵਿੱਚ ਇਹ ਗਿਣਤੀ ਘਟ ਕੇ ਲਗਭਗ 16,400 ਹੋ ਗਈ ਹੈ, ਪਰ ਇਤਿਹਾਸਕ ਤੌਰ ਤੇ ਕਾਫੀ ਉੱਚੀ ਹੈ। ਬੋਰਡ ਦੇ ਅਨੁਸਾਰ 2,50,000 ਤੋਂ ਵੱਧ ਦਾਅਵੇ ਬਕਾਇਆ ਨੇ। ਕੈਨੇਡਾ ਦੀ ਸਰਕਾਰ ਨੇ ਸਥਾਈ ਤੇ ਅਸਥਾਈ ਪ੍ਰਵਾਸੀਆਂ ਦੀ ਗਿਣਤੀ ਘਟਾ ਦਿੱਤੀ ਹੈ, ਪਰ ਇਸ ਗੱਲ ਤੇ ਘੱਟ ਕੰਟਰੋਲ ਹੈ ਕਿ ਕਿੰਨੇ ਲੋਕ ਸ਼ਰਨ ਦਾ ਦਾਅਵਾ ਕਰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।